ਬਿਰਧ ਆਸ਼ਰਮ ਇੱਕ ਨਹੀਂ, ਸੈਂਕੜੇ ਬਿਰਧ ਆਸ਼ਰਮ ਭਰੇ ਨੇ ਐਸੀਆਂ ਮਦਰ ਦੇ ਨਾਲ, ਐਸੇ ਮਾਵਾਂ ਦੇ ਨਾਲ। ਫਿਰ ਮਦਰ ਡੇ ਪਤਾ ਨਹੀਂ ਫੇਸਬੁੱਕ ਤੇ ਕਿਹੜੀ ਮਾਂ ਦਾ ਡੇ ਮਨਾ ਰਹੇ ਨੇ ਉਹ, ਕਿਹੜੀ ਮਦਰ ਦਾ ਡੇ ਮਨਾ ਰਹੇ ਨੇ। ਬਹੁਤ ਸਾਰੀਆਂ ਮਾਵਾਂ ਨੇ, ਬਹੁਤ ਸਾਰੇ ਬਾਪ ਨੇ ਸਾਡੇ ਕੋਲ ਜਿਨ੍ਹਾਂ ਦੇ ਬੱਚਿਆਂ ਨੇ ਮਾਰ ਕੁਟਾਈ ਕਰਕੇ ਕੱਢਿਆ। ਉਹ ਧੀ ਬਿਮਾਰ ਹੋਈ ਹੋਊਗੀ ਬਚਪਨ ਦੇ ਵਿੱਚ, ਰਾਤਾਂ ਜਾਗ ਜਾਗ ਕੇ ਅੱਖਾਂ ਤੋੜੀ ਲੰਘਾਈਆਂ ਹੋਣਗੀਆਂ ਇਸ ਮਾਂ ਨੇ। ਪਰ ਜਦੋਂ ਇਸ ਮਾਂ ਨੂੰ ਸਾਂਭਣ ਦਾ ਸਮਾਂ ਆਇਆ, ਜਦੋਂ ਮਾਂ ਤੇ ਬਿਪਤਾ ਪਈ, ਮਾਂ ਨੂੰ ਦੁੱਖ ਆਇਆ, ਤੇ ਤਿੰਨਾਂ ਧੀਆਂ ਦੇ ਕੋਲੋਂ ਤੇ ਤਿੰਨਾਂ ਪੁੱਤਰਾਂ ਦੇ ਕੋਲੋਂ ਇੱਕ ਮਾਂ ਨਹੀਂ ਸਾਂਭੀ ਗਈ। 9 ਬੱਚੇ ਇੱਕ ਮਾਂ ਨੇ ਪਾਲੇ ਤੇ 9 ਦੇ ਵਿੱਚੋਂ 6 ਰਹਿ ਗਏ, 3 ਧੀਆਂ ਰਹਿ ਗਈਆਂ ਤੇ 3 ਮੁੰਡੇ ਰਹਿ ਗਏ, ਤੇ ਛਿਆਂ ਦੇ ਕੋਲੋਂ ਇੱਕ ਮਾਂ ਨਹੀਂ ਸਾਂਭੀ ਗਈ। ਕਿੱਡੀ ਮੈਂ ਸਮਝਦਾ ਕਿ ਬਦਕਿਸਮਤੀ ਵਾਲੀ ਗੱਲ ਹੈ।
ਤੁਹਾਡੀ ਸੇਵਾ ਨਹੀਂ ਸੀ ਕਰਦੇ ਹੋ?
ਤੇ ਨਾ, ਮੁੰਡੇ ਤੇ ਮੈਨੂੰ ਰੋਟੀ ਪੁੱਛਦੇ ਹੀ ਨਹੀਂ ਸੀ, ਰੋਟੀ ਨਹੀਂ ਦਿੰਦੀ ਸੀ ਸਾਨੂੰ। ਨੂੰਹਾਂ ਵੀ ਹੈਗੀਆਂ, ਨੂੰਹਾਂ ਹੈਗੇ, ਬੱਚੇ ਹੈਗੇ ਉਹਨਾਂ ਦੇ, ਪੁੱਛਦੇ ਆਂਦੇ ਜਿੱਥੇ ਮਰਜ਼ੀ ਮਾਰ, ਅਸੀਂ ਕਿੱਥੇ ਦੇਈਏ ਇਸ ਤਰ੍ਹਾਂ ਦੇ।
ਕੀ ਲੱਗਦਾ ਹੈ ਕਿ ਬਾਹਰ ਲੋਕ ਸੇਵਾ ਕਰਦੇ ਨੇ ਤੇ ਪਰ ਘਰ ਦੇ ਵਿੱਚ ਜਿਹੜੀ ਮਾਂ ਹੈ ਉਹ ਸੇਵਾ ਤੋਂ ਵਾਂਝੀ ਹੈ?
ਹਾਂਜੀ, ਹਾਂ, ਇਹ ਗੱਲ ਠੀਕ ਹੈ।
ਪੰਜ ਕੁੜੀਆਂ ਸੀ, ਸਾਂਭਦੀਆਂ ਨਹੀਂ ਸੀ, ਤੇ ਇਦਾਂ ਹੀ ਫਿਰ ਇੱਕ ਕੁੜੀ ਛੱਡ ਗਈ ਮੈਨੂੰ, ਕਹਿੰਦੀ ਤੈਨੂੰ ਸਾਂਭਦੀਆਂ ਨਹੀਂ ਕੋਈ ਵੀ ਤੇ ਮੈਂ ਇਕੱਲੀ ਕੀ ਕਰਾਂ। ਕੋਈ ਨਾ ਕੋਈ ਥਾਂ ਸੀ, ਨਾ ਕੋਈ ਉਸ ਸੀ, ਆਦਮੀ ਸੀ, ਰਾਤ ਦੀ ਆਦਮੀ ਵੇਚ ਵੱਟ ਕੇ ਤੇ ਮਰ ਗਿਆ।
ਸਤਿ ਸ਼੍ਰੀ ਅਕਾਲ ਜੀ। ਅੱਜ 12 ਮਈ ਮਦਰਸ ਡੇ, ਜਿਸ ਦੇ ਵਿੱਚ ਅਸੀਂ ਸਭ ਸੁਚੱਜੇ ਢੰਗ ਨਾਲ ਜਾਣਦੇ ਹਾਂ ਕਿਉਂਕਿ ਜਿਹੜੀ ਉਪਜ ਹੈ ਇਸ ਸੰਸਾਰ ਦੇ ਵਿੱਚ ਇੱਕ ਮਾਂ ਤੋਂ ਹੋਈ ਹੈ। ਤਾਂ ਹਰ ਇੱਕ ਕਿਸੇ ਵੀ ਪ੍ਰਾਣੀ ਦੀ ਜੇਕਰ ਗੱਲ ਕਰ ਲਈਏ, ਜੀਵ ਜੰਤੂਆਂ ਦੀ ਜੇਕਰ ਗੱਲ ਕਰ ਲਈਏ, ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਉਪਜ ਦੀ ਗੱਲ ਕਰ ਲਈਏ, ਤਾਂ ਇਹ ਇੱਕ ਮਾਂ ਤੋਂ ਹੀ ਸੰਸਾਰ ਜਿਹੜਾ ਪੈਦਾ ਹੋਇਆ ਹੈ। ਦੇਵੀ ਦੇਵਤਿਆਂ ਨੇ ਵੀ ਜਨਮ ਲਿਆ ਇਸ ਮਾਂ ਦੇ ਕੁੱਖ ਤੋਂ ਲਿਆ। ਤਾਂ ਅੱਜ ਵੱਡਾ ਦਿਨ ਹੈ ਮਾਂ ਲਈ, ਮਾਂ ਨੂੰ ਸਮਰਪਿਤ ਹੈ। ਅੱਜ ਮਾਂ ਨੂੰ ਇੱਕ ਸਮਰਪਿਤ ਦਿਨ ਹੈ। ਤਾਂ ਸਾਡੇ ਵਿੱਚ ਬਜ਼ੁਰਗ ਮਾਤਾਵਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਬੇਸਹਾਰਾ ਨੇ, ਬੇਸਹਾਰਾ ਨੇ ਸਾਡੇ ਵਿੱਚ ਜਿਹੜੇ ਭਾਈ ਸਿੰਘ ਬੈਠੇ ਨੇ, ਇਹ ਬੇਸਹਾਰਾ ਮਾਤਾਵਾਂ ਦੀਆਂ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ। ਅਸਲ ਦੇ ਵਿੱਚ ਇਨਸਾਨੀਅਤ ਤੇ ਵੱਡੀ ਸੇਵਾ ਇਹ ਹੈ। ਸੇਵਾ ਤੇ ਹਰ ਇੱਕ ਤਰੀਕੇ ਦੀ ਹੁੰਦੀ ਹੈ, ਕਿਸੇ ਵੀ ਧਰਮ ਨੂੰ ਲੈ ਕੇ, ਚਾਹੇ ਇਨਸਾਨੀਅਤ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਸੇਵਾ ਜੇਕਰ ਕਰੀਏ ਤਾਂ ਸੇਵਾ ਸੇਵਾ ਹੈ। ਪਰੰਤੂ ਅੱਜ ਸਾਡੇ ਵਿੱਚ ਬਜ਼ੁਰਗ ਮਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ।
ਕੀ ਹਾਲ ਜੇ?
ਠੀਕ ਹੈ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਬੱਚੇ।
ਠੀਕ ਰਹਿੰਦੇ ਹੋ?
ਠੀਕ ਜੀ।
ਘਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਘਰ 'ਚ ਮੇਰਾ ਭਣੇਵਾਂ ਹੈ ਤੇ ਉਹ ਤੇ ਪੂਰਾ ਹੋ ਗਿਆ, 2-3 ਮਹੀਨੇ ਹੋ ਗਏ, 4 ਮਹੀਨੇ।
ਹੁਣ ਤੁਸੀਂ ਘਰ ਦੇ ਵਿੱਚ ਨਹੀਂ ਰਹਿੰਦੇ ਤੇ ਕਿੱਥੇ ਰਹਿ ਰਹੇ ਹੋ?
ਵੀਰ ਕੋਲ।
ਵੀਰ ਕੋਲ ਰਹਿ ਰਹੇ ਹੋ?
ਹਾਂਜੀ।
ਕਿਵੇਂ ਰੋਟੀ ਪਾਣੀ ਸਭ ਕੁਝ ਵਧੀਆ ਮਿਲਦਾ ਪਿਆ?
ਹਾਂਜੀ।
ਦਿਲ ਲੱਗਾ?
ਹਾਂਜੀ।
ਘਰ ਦੇ ਵਿੱਚ ਫਿਰ ਹੋਰ ਕੋਈ ਨਹੀਂ ਹੈਗਾ?
ਹੈਗੇ ਆ, ਮੇਰੇ ਭਣੇਵੇਂ ਦੇ ਮੁੰਡੇ ਆ।
ਸੇਵਾ ਕਰਦੇ ਨੇ ਸਾਰੇ ਤੁਹਾਡੀ?
ਠੀਕ ਆ।
ਜੀ ਬਿਲਕੁਲ, ਮਾਂ ਦਾ ਦੁੱਖ ਹੈ। ਹੋਰ ਵੀ ਮਾਂ ਸਾਡੇ ਵਿੱਚ ਮੌਜੂਦ ਹੈ, ਗੱਲਬਾਤ ਕਰਦੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੋਗਿੰਦਰ ਕੌਰ।
ਜੋਗਿੰਦਰ ਕੌਰ ਜੀ।
ਹਾਂਜੀ।
ਘਰ ਦੇ ਵਿੱਚ ਕੌਣ ਕੌਣ ਸੀਗਾ ਤੁਹਾਡੇ?
ਘਰ ਦੇ ਵਿੱਚ ਮੇਰੇ ਚਾਰ ਕਾਕੇ, ਇਹ ਤਿੰਨ ਕਾਕੇ, ਪੰਜ ਕਾਕੇ ਸੀ, ਇੱਕ ਮਰ ਗਿਆ ਹੈ। ਬਸ ਕੁੜੀਆਂ ਤਿੰਨ ਹੈਗੀਆਂ, ਇੱਕ ਗੁੜੀਆ ਹੈ, ਇੱਕ ਰਾਜੀ ਤੇ ਇੱਕ ਭੋਲੀ।
ਤੁਹਾਡੀ ਸੇਵਾ ਨਹੀਂ ਸੀ ਕਰਦੇ ਹੋ?
ਸੇ ਬਣਾ ਮੁੰਡੇ ਤੇ ਮੈਨੂੰ ਰੋਟੀ ਪੁੱਛਦੇ ਹੀ ਨਹੀਂ ਸੀ, ਰੋਟੀ ਨਹੀਂ ਦਿੰਦੀ ਸੀ ਸਾਨੂੰ। ਨੋਵਾਂ ਵੀ ਹੈਗੀਆਂ, ਨੋਵਾਂ ਹੈਗੇ, ਬੱਚੇ ਹੈਗੇ ਉਹਨਾਂ ਦੇ, ਪੁੱਛਦੇ ਆਂਦੇ ਜਿੱਥੇ ਮਰਜ਼ੀ ਮਾਰ, ਵੀ ਅਸੀਂ ਕਿੱਥੇ ਦੇਈਏ ਇਸ ਤਰ੍ਹਾਂ ਦੇ।
ਕੀ ਲੱਗਦਾ ਹੈ ਕਿ ਬਾਹਰ ਲੋਕ ਸੇਵਾ ਕਰਦੇ ਨੇ ਤੇ ਪਰ ਘਰ ਦੇ ਵਿੱਚ ਜਿਹੜੀ ਮਾਂ ਹੈ ਉਹ ਸੇਵਾ ਤੋਂ ਵਾਂਝੀ ਹੈ?
ਹਾਂਜੀ, ਹਾਂ, ਇਹ ਗੱਲ ਤਾਂ ਠੀਕ ਹੈ, ਠੀਕ ਹੈ ਤੁਸੀਂ।
ਸੇਵਾ ਨਹੀਂ ਕਰਦੇ? ਕੀ ਕੀ ਕਹਿਣਾ ਚਾਹੁੰਦੇ ਹੋ ਅਜਿਹੇ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਵਾਸਤੇ? ਕੀ ਕਹਿਣਾ ਚਾਹੁੰਦੇ ਹੋ ਕਿ ਆਪਣੀ ਜਿਹੜੀ ਬਜ਼ੁਰਗ ਮਾਤਾ ਹੈ, ਇਸ ਟਾਈਮ ਜਿਹੜਾ ਸੰਭਾਲਣ ਦਾ ਸਮਾਂ ਸੀਗਾ ਤੇ ਮਾਂ ਜਿਹੜੀ ਹੈ ਬਿਰਧ ਆਸ਼ਰਮ 'ਚ ਬੈਠੀ ਹੈ?
ਹਾਂਜੀ। ਹਾਂਜੀ।
ਸਹੀ ਗੱਲ ਕਿ ਗਲਤ ਹੈ?
ਅੱਛਾ, ਨਹੀਂ ਨਹੀਂ, ਸਹੀ ਗੱਲ, ਗਲਤ ਨਹੀਂ।
ਹੁਣ ਤੁਹਾਡੀ ਸੇਵਾ ਹੋ ਰਹੀ ਹੈ?
ਸੇਵਾ ਕਰਨ ਦੇ।
ਭਾਜੀ ਕਰਦੇ ਨਾ ਸੇਵਾ ਵਧੀਆ?
ਕਰਨ ਦੇ, ਕਰਦੇ, ਬੜੇ ਵਧੀਆ ਕਰਦੇ ਨੇ, ਮੈਂ ਝੂਠ ਕਿਉਂ ਮਾਰਾਂ। ਕੱਪੜੇ ਬਦਲੀ ਕਰਦੇ, ਨਵਾਲਦੇ ਧਵਾਲਦੇ, ਸਭ ਕੁਝ ਕਰਦੇ, ਸੇਵਾ ਤਾਂ ਕਰਦੇ।
ਜੀ ਹੋਰ ਵੀ ਮਾਂ ਸਾਡੇ ਵਿੱਚ ਬਜ਼ੁਰਗ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ।
ਸੁਰਿੰਦਰ ਕੌਰ ਹੈ।
ਸੁਰਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜਲੰਧਰ ਦੀ।
ਜਲੰਧਰ ਦੇ ਰਹਿਣ ਵਾਲੇ ਹੋ।
ਹਾਂਜੀ।
ਕੀ ਇੱਥੇ ਕਿੱਦਾਂ ਆਏ ਗੇ ਤੁਸੀਂ, ਕਿੱਦਾਂ ਆਏ ਇੱਥੇ?
ਇੱਥੇ ਬੇਟੇ ਮੈਨੂੰ ਬਸ ਇੱਦਾਂ ਕੋਈ ਸਾਂਭਦੀ ਨਹੀਂ ਸੀ, ਪੰਜ ਕੁੜੀਆਂ ਸੀ, ਸਾਂਭਦੀਆਂ ਨਹੀਂ ਸੀ ਤੇ ਇੱਦਾਂ ਹੀ ਫਿਰ ਇੱਕ ਕੁੜੀ ਛੱਡ ਗਈ ਮੈਨੂੰ।
ਆਸ਼ਰਮ 'ਚ ਛੱਡ ਕੇ?
ਹਾਂਜੀ।
ਕੀ ਲੱਗਦਾ ਹੈ ਕਿ ਅੱਜ ਵੱਡਾ ਦਿਨ ਹੈ, ਇੱਕ ਮਾਂ ਦਾ ਦਿਨ ਹੈ, ਜਿਸ ਨੂੰ ਇੰਗਲਿਸ਼ ਦੇ ਵਿੱਚ ਜੇਕਰ ਮਦਰ ਡੇ ਕਹਿੰਦੇ ਹਾਂ ਅਸੀਂ, ਤੇ ਅੱਜ ਲੋਕ ਜਿਹੜੇ ਨੇ ਮਦਰ ਡੇਜ਼ ਮਨਾ ਰਹੇ ਨੇ ਬਾਹਰ, ਠੀਕ ਹੈ, ਤਾਂ ਇੱਕ ਅੱਜ ਬਜ਼ੁਰਗ ਮਾਤਾ ਹੈ ਜਿਸ ਨੂੰ ਬਿਰਧ ਆਸ਼ਰਮ 'ਚ ਛੱਡ ਕੇ ਗਏ ਆ।
ਹਾਂਜੀ।
ਦੁੱਖ ਲੱਗਦਾ ਕਿਤੇ ਨਾ ਕਿਤੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਅਜਿਹੇ ਬੱਚਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਹੈ ਕਿ ਜਿਹੜਾ ਤੁਹਾਨੂੰ ਅੱਜ ਇੱਥੇ ਛੱਡ ਕੇ ਗਏ ਨੇ?
ਕਹਿੰਦੀ ਤੈਨੂੰ ਸਾਂਭਦੀਆਂ ਨਹੀਂ ਕੋਈ ਵੀ ਤੇ ਮੈਂ ਇਕੱਲੀ ਕੀ ਕਰਾਂ, ਜਿਹੜੀ ਕੁੜੀ ਛੱਡ ਕੇ ਗਈ ਆ। ਤੇ ਇੱਦਾਂ ਸਾਂਭਦੀ ਨਹੀਂ ਸੀ ਕੋਈ ਵੀ, ਮੇਰੇ ਜੋ ਕੋਈ ਨਾ ਕੋਈ ਥਾਂ ਸੀ ਨਾ ਕੋਈ ਕੁਛ ਸੀ, ਆਦਮੀ ਸੀ, ਰਾਤ ਆਦਮੀ ਵੇਚ ਵੱਟ ਕੇ ਤੇ ਮਰ ਗਿਆ।
ਤੇ ਬਸ ਮੈਂ ਫਿਰ ਇੱਦਾਂ ਹੀ ਕਦੀ ਕਿਸੇ ਕੋਲ ਰਹਿੰਦੀ ਸੀ, ਕਦੀ ਕਿਸੇ ਕੋਲ। ਫਿਰ ਉਹ ਕੁੜੀ ਮੈਨੂੰ, ਮੈਂ ਆਈ ਤੇ ਮੈਨੂੰ ਕਹਿੰਦੀ ਵੀ ਤੂੰ ਚੱਲ, ਤੈਨੂੰ ਮੈਂ ਆਸ਼ਰਮ ਲੱਭ ਕੇ ਦਿੰਦੀ, ਆਸ਼ਰਮ ਤੇ ਚਲ ਗਏ। ਉਹ ਜਿਨ੍ਹਾਂ ਦੇ ਕੰਮ ਕਰਦੀ ਸੀਗੀ, ਉਹਨਾਂ ਨੇ ਫਿਰ ਇੱਥੇ ਛਪਾ ਛਪਾ ਕੇ ਤੇ ਭੇਜ ਦਿੱਤਾ।
ਦੁੱਖ ਲੱਗਦਾ ਹੈ ਕਿ ਜਦੋਂ ਆਪਣੇ ਬੱਚੇ ਜਿਹੜੇ ਹੁੰਦੇ ਨੇ, ਹੱਥ ਨਾਲ ਜੰਮੇ ਹੁੰਦੇ ਨੇ, ਆਪਣੇ ਬੱਚੇ ਪਾਲੇ ਹੁੰਦੇ ਨੇ ਤੇ ਇਵੇਂ ਜਿਹੇ ਛੱਡ ਜਾਂਦੇ ਨੇ?
ਦੁੱਖ ਲੱਗਦਾ ਨਹੀਂ, ਬੜਾ ਦੁੱਖ ਲੱਗਦਾ।
ਲੱਗਦਾ ਦੁੱਖ?
ਲੱਗਦਾ ਨਹੀਂ, ਜਦੋਂ ਜੰਮੇ ਹੈ ਉਹਨਾਂ ਨੂੰ ਨਹੀਂ ਪਤਾ ਸਾਡਾ ਮਾਂ ਪਿਓ ਰੋਟੀ ਦੇਣਾ ਵੀ ਕਰਨਾ, ਉਹ ਬਾਹਰ ਦੇ ਲੋਕੀ ਕਿਉਂ ਕਰਨਗੇ? ਜਦੋਂ ਜਦੋਂ ਤੁਸੀਂ ਸਾਡੇ ਪੁੱਤ, ਉਹ ਕਰਨਗੇ ਕਿ ਬਾਹਰ ਦੇ ਲੋਕੀ ਕਰਨਗੇ? ਮੈਂ ਵੀ ਇੱਕ ਹਸਪਤਾਲ ਵਿੱਚ ਹੀ ਭਰਤੀ ਹੋਈ ਸੀ, ਮੇਰੀ ਕੁੜੀ ਨੇ ਭਰਤੀ ਕਰਾਇਆ ਤੇ ਬਸ ਮੁੜ ਕੇ ਥੋੜ੍ਹਾ ਬਹੁਤਾ ਠੀਕ ਹੋ ਗਈ, ਮੁੜ ਕੇ ਮੈਂ ਠੀਕ ਹੋ ਗਈ। ਜਦੋਂ ਮੈਂ ਇੱਧਰ ਆਉਣ ਲੱਗੀ ਤੇ ਮੈਂ ਚੇਤਾ ਭੁੱਲ ਗਿਆ, ਘਰ ਹੀ ਚੇਤਾ ਭੁੱਲ ਗਿਆ, ਮੈਂ ਕਿਹਾ ਘਰ ਨਹੀਂ ਗਿਆ ਗਿਆ। ਫਿਰ ਇਹਨਾਂ ਵਿਚਾਰਿਆਂ ਨੇ ਲੈ ਆਂਦਾ ਬਾਬਾ ਜੀ ਨੇ, ਮੈਂ ਝੂਠ ਕਿਉਂ ਮਾਰਾਂ। ਹਾਂਜੀ।
ਮਾਤਾ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਬੱਚੇ ਨੇ ਆਪਾਂ ਪੜ੍ਹਾ ਲਿਖਾ ਕੇ ਨੌਕਰੀਆਂ ਲਵਾਉਂਦੇ ਨੇ ਤੇ ਜਦੋਂ
ਹਾਂਜੀ, ਪੜ੍ਹੇ ਲਿਖੇ, ਪੜ੍ਹਾਏ ਲਿਖਾਏ, ਕਰਜ਼ਾ ਲੈ ਕੇ ਪੜ੍ਹਾਇਆ ਲਿਖਾਇਆ ਉਹਨਾਂ ਨੂੰ, 10-10 ਪੜ੍ਹਾਇਆ, 9-9 ਪੜ੍ਹੇ ਆ, ਤੇ ਕੀ ਆਖੀ ਬੋਲੋ ਹੁਣ। ਹੁਣ ਉਹ ਜਿਹੜੇ ਹੈਗੇ ਉਹ ਤੇ ਮਰ ਗਏ ਆ। ਛੇ ਇਹ ਪੰਜ ਕਾਕੇ ਸੀ, ਪੰਜ ਹੀ ਮਰ ਗਏ।
ਪਰ ਕਿਤੇ ਨਾ ਕਿਤੇ ਦਿਲ ਕਰਦਾ ਹੈ ਆਪਣੇ ਪਰਿਵਾਰ ਨੂੰ ਮਿਲਣ ਦਾ?
ਦਿਲ ਤੇ ਕਰਦਾ, ਕੀ ਕਰੇ, ਮੇਰੇ ਤੇ ਇੰਨਾ ਜਿਹਨੂੰ ਕੁਛ ਹੁੰਦਾ, ਮੈਂ ਛੇਤੀ ਨਾਲ ਜਾ ਕੇ ਮਿਲਾਂ। ਮਿਲਾਂ ਕਿੱਦਾਂ ਬਾਬਾ, ਤੁਸੀਂ ਦੱਸ ਕਿੱਦਾਂ ਮਿਲਾਂ ਮੈਂ? ਹੁਣ ਮੇਰੀ ਕੁੜੀ ਇੱਥੇ ਇੱਕ ਭਟਕਾਨੀ ਹੈ ਵੱਡੀ, ਭੋਲੀ ਉਹਦੇ ਨਾਂ, ਉਹਦੇ ਕੋਲ ਜੀ ਕਰਦਾ ਜੀ ਮੈਂ ਉਹਦੇ ਕੋਲ ਫਿਰ ਤੁਰ ਆਵਾਂ, ਮੈਂ ਉੱਥੇ ਜਾਵਾਂ, ਮੈਂ ਜੀ ਕਰਦਾ ਮੇਰੀ ਧੀ ਨਾਲ ਸੁੱਖ ਦੁੱਖ ਫੋਲਾਂ, ਮੇਰੀ ਧੀ ਹੈ। ਹਾਂਜੀ।
ਮਿਲਣ ਆਉਂਦੇ ਨੇ ਇੱਥੇ?
ਹਾਂ, ਮਿਲਣ ਤਾਂ ਆਉਂਦੇ ਆਉਂਦੇ ਮੇਰੇ, ਕਦੀ ਕਦਾਈ ਹੁੰਦੀ ਹੈ, ਡਰਦੀ ਨਹੀਂ ਹੁੰਦੀ ਵਿਚਾਰੀ ਇੱਥੇ, ਡਰਦੀ ਕੁਛ ਕੁੜੀ ਵੱਡੀ। ਹਾਂਜੀ।
ਜਦੋਂ ਹੱਥਾਂ ਦੇ ਨਾਲ ਬੱਚਿਆਂ ਨੂੰ ਆਪਾਂ ਖਿਡਾਇਆ ਹੋਵੇ ਜਾਂ ਉਹਨਾਂ ਨੂੰ ਪਾਲਿਆ ਹੋਵੇ ਤਾਂ ਬੜਾ ਦੁੱਖ ਲੱਗਦਾ ਹੈ।
ਖਿਡਾਇਆ, ਹਾਂਜੀ, ਪਾਲਿਆ, ਗਿੱਲਾ ਕਰਕੇ ਉਹਨਾਂ ਨੇ ਜਵਾਨ ਕੀਤਾ, ਇੱਦਾਂ ਪੜ੍ਹਾਇਆ, ਭਾਵੇਂ ਜਿਸ ਤਰ੍ਹਾਂ ਮਰਜ਼ੀ ਪੜ੍ਹਾਇਆ ਪੜ੍ਹਾਇਆ, ਉਹਨਾਂ ਨੂੰ ਨਹੀਂ ਹੈਗਾ ਇਹ ਸਾਡੀ ਮਾਂ ਹੈ ਨਾ ਉਹਨਾਂ ਨੂੰ।
ਅੱਜ ਸੰਸਾਰ ਦੇ ਵਿੱਚ ਨਾ ਇੱਕ ਦਿਹਾੜਾ ਮਨਾ ਰਹੇ ਨੇ ਮਾਤਾ ਦਾ, ਜਿਹੜਾ ਜਿਸ ਨੂੰ ਮਦਰ ਡੇ ਕਹਿੰਦੇ ਆ।
ਹਾਂਜੀ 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 ਹਾਂਜੀ
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਆਪਣੇ ਮਾਵਾਂ ਦੀ ਜਿਹੜੀਆਂ ਸੇਵਾ ਕਰ ਰਹੇ ਨੇ, ਤਾਂ ਅੱਜ ਇੱਕ ਮਾਂ ਜਿਹੜੀ ਉਹ ਬੇਸਹਾਰਾ ਵਿਲਕਦੀ ਪਈ ਹੈ?
ਹਾਂਜੀ। ਬੇਸਹਾਰੇ ਬੈਠੀ ਹਾਂ। ਕਈ ਵਾਰ ਤਾਂ ਮੈਂ ਰੋਣ ਲੱਗ ਪੈਂਦੀ, ਦਿਲ ਮੇਰਾ ਬੜਾ ਖਰਾਬ ਹੁੰਦਾ, ਕੀ ਕਰਾਂ ਫਿਰ, ਰੋ ਕੇ ਕਰਾਂ ਵੀ ਕੀ, ਆਪਣਾ ਆਪਣੇ ਦਿਲ ਵਿੱਚ ਰੋਂਦੀ ਹੀ ਨਹੀਂ।
ਸਾਡੇ ਵਿੱਚ ਮੌਜੂਦ ਉਹ ਭਾਈ ਸਿੰਘ ਨੇ ਜਿਹੜੀ ਇਹਨਾਂ ਦੀ ਸੇਵਾ ਨਿਭਾ ਰਹੇ ਨੇ। ਅਸਲ ਦੇ ਵਿੱਚ ਅੱਜ ਮਦਰ ਡੇ ਜਿਹੜਾ ਹੈ ਇਹਨਾਂ ਲੋਕਾਂ ਵਾਸਤੇ ਹੈ।
ਮਦਰ ਜੋ ਮਾਤਾ ਹੁੰਦੀ ਹੈ, ਉਸ ਦੀ ਸੇਵਾ ਜਿਹੜੀ ਹੈ ਕਿਵੇਂ ਕਰ ਰਹੇ ਨੇ, ਅਸੀਂ ਅੱਖੀ ਦੇਖਿਆ ਆਪਣੇ ਹੱਥਾਂ ਦੇ ਨਾਲ ਉਹਨਾਂ ਦੇ ਸੇਵਾ ਕਰਦਿਆਂ। ਪਹਿਲਾਂ ਸਿਰ ਦੇ ਉੱਤੇ ਚੁੰਨੀ ਦਿੱਤੀ ਤਾਂ ਕਿਤੇ ਨਾ ਕਿਤੇ ਦਰਦ ਸੀਗਾ ਕਿ ਸਾਡੀ ਮਾਂ ਦੇ ਸਿਰ ਦੇ ਉੱਤੇ ਚੁੰਨੀ ਜਿਹੜੀ ਹੈ ਸਾਫ਼ ਸੁਥਰੀ ਹੋਵੇ। ਤਾਂ ਭਾਈ ਸਾਹਿਬ ਨੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਂ ਜੀ ਤੁਹਾਡਾ?
ਹਾਂਜੀ ਮਹਾਰਾਜ। ਮੇਰਾ ਨਾਮ ਭੁਪਿੰਦਰ ਸਿੰਘ ਹੈ।
ਬੜੀ ਖੁਸ਼ੀ ਹੋਈ ਤੁਹਾਨੂੰ ਵੇਖ ਕੇ ਕਿ ਅੱਜ ਤੁਸੀਂ ਜਿਹੜੀ ਸੇਵਾ ਨਿਭਾ ਰਹੇ ਹੋ।
ਧੰਨਵਾਦ।
ਤਾਂ ਸੰਸਾਰ ਦੇ ਵਿੱਚ ਲੋਕ ਜਿਹੜੇ ਨੇ ਮਦਰ ਡੇ ਜਿਹੜੇ ਮਨਾ ਰਹੇ ਨੇ, ਤਾਂ ਉਹ ਸੰਸਾਰ ਦੇ ਵਿੱਚ ਵਿਖਾਵਾ ਦਿਖ ਰਿਹਾ ਹੈ, ਪਰ ਚਲੋ ਆਪਣੀ ਮਾਤਾ ਦੀ ਸੇਵਾ ਕਰਨਾ ਜਿਹੜਾ ਇਹ ਧਰਮ ਹੈ, ਪਰ ਅੱਜ ਤੁਸੀਂ ਵੀ ਸੇਵਾ ਕਰ ਰਹੇ ਹੋ।
ਇਹ ਗੁਰੂ ਸਾਹਿਬ ਨੇ ਬਖਸ਼ੀ ਜੀ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ, ਕਿਉਂਕਿ ਸੜਕਾਂ ਤੇ ਰੁਲਦੇ ਅਸੀਂ ਜਦੋਂ ਬਜ਼ੁਰਗ ਵੇਖੇ, ਅਸੀਂ ਫਿਰ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਓਟ ਆਸ਼ੀਆਨੇ ਦੀ ਇਹ ਹੋਂਦ ਵਿੱਚ ਆਇਆ। ਅੱਜ ਮਦਰ ਡੇ, ਪੂਰੇ ਫੇਸਬੁੱਕ ਦੇ ਉੱਪਰ ਮਦਰ ਡੇ ਆਪਣੀਆਂ ਛਾਇਆ ਪਿਆ, happy mother day, happy mother day. ਪਰ ਜੇ ਮੈਂ ਸਮਝਦਾ ਇੰਨੇ ਲੋਕ ਸ਼ੇਅਰ ਕਰ ਰਹੇ ਨੇ ਮਦਰ ਡੇ ਦੇ ਉੱਤੇ, ਪਰ ਮੈਂ ਕਿਤੇ ਨਾ ਕਿਤੇ ਸਮਝਦਾ ਕੇਵਲ ਤੇ ਕੇਵਲ ਫੇਸਬੁੱਕ ਤੱਕ ਹੀ ਸੀਮਿਤ ਨੇ, ਸੋਸ਼ਲ ਮੀਡੀਆ ਤੱਕ। ਬਿਰਧ ਆਸ਼ਰਮ ਇੱਕ ਨਹੀਂ, ਸੈਂਕੜੇ ਬਿਰਧ ਆਸ਼ਰਮ ਭਰੇ ਨੇ ਐਸੀਆਂ ਮਦਰ ਦੇ ਨਾਲ, ਐਸੇ ਮਾਵਾਂ ਦੇ ਨਾਲ। ਫਿਰ ਮਦਰ ਡੇ ਪਤਾ ਨਹੀਂ ਫੇਸਬੁੱਕ ਤੇ ਕਿਹੜੀ ਮਾਂ ਦਾ ਡੇ ਮਨਾ ਰਹੇ ਨੇ ਉਹ, ਕਿਹੜੀ ਮਦਰ ਦਾ ਡੇ ਮਨਾ ਰਹੇ ਨੇ। ਸੋ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਕਿਤੇ ਨਾ ਕਿਤੇ ਸੋਝੀ ਆ ਜਾਵੇ। ਆ ਤਾਂ ਮਾਤਾਵਾਂ ਸਾਡੇ ਕੋਲ ਤੁਸੀਂ ਫਰੇਮ ਦਾ ਕਰਕੇ ਤਿੰਨ ਹੀ ਸੱਦੀਆਂ ਨੇ, ਬਹੁਤ ਸਾਰੀਆਂ ਮਾਵਾਂ ਨੇ, ਬਹੁਤ ਸਾਰੇ ਬਾਪ ਨੇ ਸਾਡੇ ਕੋਲ ਜਿਨ੍ਹਾਂ ਦੇ ਬੱਚਿਆਂ ਨੇ ਮਾਰ ਕੁਟਾਈ ਕਰਕੇ ਕੱਢਿਆ। ਇਹ ਮਾਤਾ ਜੋਗਿੰਦਰ ਕੌਰ ਦੇ ਨਾਲ ਤੁਸੀਂ ਗੱਲ ਕਰ ਰਹੇ ਸੀ, ਮਾਤਾ ਜੋਗਿੰਦਰ ਕੌਰ ਦੀ ਲੱਤ ਗਲੀ ਹੋਈ ਸੀ 2021 ਦੇ ਵਿੱਚ, ਜਦੋਂ ਇਹਨਾਂ ਦੀ ਲੜਕੀ ਸਾਡੇ ਕੋਲ ਛੱਡ ਕੇ ਗਈ ਹੈ, ਔਰ ਤਿੰਨ ਬੇਟੇ ਨੇ ਇਸ ਮਾਤਾ ਜੋਗਿੰਦਰ ਕੌਰ ਦੇ। ਔਰ ਜਦੋਂ ਇਹਨਾਂ ਦੇ ਅਸੀਂ ਲੱਤ ਦੀ ਹਾਲਤ ਵੇਖੀ ਤਾਂ ਇੱਕ ਪਾਸਾ ਪੈਰਾਲਾਈਜ਼ ਹੋਇਆ, ਖੱਬਾ ਪਾਸਾ, ਸੱਜੀ ਲੱਤ ਜਿਹੜੀ ਸੀ ਗਲੀ ਸੀ ਜਦੋਂ ਇਹਦੀ ਲੜਕੀ ਸਾਡੇ ਕੋਲ ਛੱਡ ਕੇ ਗਈ ਸੀ ਮਾਤਾ ਜੋਗਿੰਦਰ ਕੌਰ ਦੀ। ਤੇ ਫਿਰ ਅਸੀਂ ਇਸ ਮਾਤਾ ਨੂੰ ਹਸਪੀਟਲ ਦਾਖਲ ਕਰਾਇਆ, ਲੱਤ ਕਟਾਉਣੀ ਪਈ। ਬੜੇ ਐਸੇ ਨੇ ਜਿਹੜੇ ਜਦੋਂ ਮਾਂ ਬਾਪ ਬੱਚਿਆਂ ਨੂੰ ਸਾਂਭਦਾ ਹੈ, ਇਹੀ ਮਾਂ ਹੈ। ਜਦੋਂ ਕਿਤੇ ਬੱਚਾ, ਉਹ ਧੀ ਬਿਮਾਰ ਹੋਈ ਹੋਊਗੀ ਬਚਪਨ ਦੇ ਵਿੱਚ, ਰਾਤਾਂ ਜਾਗ ਜਾਗ ਕੇ ਅੱਖਾਂ ਤੋੜੀ ਲੰਘਾਈਆਂ ਹੋਣਗੀਆਂ ਇਸ ਮਾਂ ਨੇ। ਪਰ ਜਦੋਂ ਇਸ ਮਾਂ ਨੂੰ ਸਾਂਭਣ ਦਾ ਸਮਾਂ ਆਇਆ, ਜਦੋਂ ਮਾਂ ਤੇ ਬਿਪਤਾ ਪਈ, ਮਾਂ ਨੂੰ ਦੁੱਖ ਆਇਆ, ਤੇ ਤਿੰਨਾਂ ਧੀਆਂ ਦੇ ਕੋਲੋਂ ਤੇ ਤਿੰਨਾਂ ਪੁੱਤਰਾਂ ਦੇ ਕੋਲੋਂ ਇੱਕ ਮਾਂ ਨਹੀਂ ਸਾਂਭੀ ਗਈ। ਇੱਕ ਮਾਂ ਨੇ ਜਿਵੇਂ ਮਾਤਾ ਜੋਗਿੰਦਰ ਕੌਰ ਦੱਸ ਰਹੀ ਕਿ ਪੰਜ ਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਰਹਿ ਗਏ। ਪੰਜ ਪੁੱਤਰ ਤੇ ਚਾਰ ਧੀਆਂ ਸੀ। ਨੌ ਬੱਚੇ ਇੱਕ ਮਾਂ ਨੇ ਪਾਲੇ ਤੇ ਨੌ ਦੇ ਵਿੱਚੋਂ ਛੇ ਰਹਿ ਗਏ, ਤਿੰਨ ਧੀਆਂ ਰਹਿ ਗਈਆਂ ਤੇ ਤਿੰਨ ਮੁੰਡੇ ਰਹਿ ਗਏ, ਤੇ ਛਿਆਂ ਦੇ ਕੋਲੋਂ ਇੱਕ ਮਾਂ ਨਹੀਂ ਸਾਂਭੀ ਗਈ। ਕਿੱਡੀ ਮੈਂ ਸਮਝਦਾ ਕਿ ਬਦਕਿਸਮਤੀ ਵਾਲੀ ਗੱਲ ਹੈ। ਇੱਥੇ ਹੀ ਨਹੀਂ, ਬਹੁਤ ਸਾਰੇ ਬਿਰਧ ਆਸ਼ਰਮ ਜਿਹੜੇ ਨੇ ਭਰੇ ਪਏ ਨੇ ਐਸੀ ਮਦਰ ਦੇ ਨਾਲ। ਸੋ ਪਤਾ ਨਹੀਂ ਕਿਹੜਾ ਸੋਸ਼ਲ ਮੀਡੀਆ ਦੇ ਉੱਤੇ ਮਦਰ ਡੇ ਮਨਾ ਰਹੇ ਨੇ। ਤਾਂ ਸਾਨੂੰ ਤਾਂ ਸੋਸ਼ਲ ਮੀਡੀਆ ਤੇ ਵੇਖ ਕੇ ਵੀ ਸ਼ਰਮ ਆਉਂਦੀ ਕਿ ਬਿਰਧ ਆਸ਼ਰਮ ਤਾਂ ਭਰੇ ਪਏ ਨੇ ਤੇ ਪਤਾ ਨਹੀਂ ਕਿਹੜੀ ਮਾਂ ਦਾ ਡੇ ਮਨਾ ਰਹੇ ਨੇ ਲੋਕ ਸੋਸ਼ਲ ਮੀਡੀਆ ਤੇ। ਤੇ ਜੇ ਸੋਸ਼ਲ ਮੀਡੀਆ ਦੇ ਉੱਪਰ ਇੰਨੀਆਂ ਮਾਵਾਂ ਦੇ ਮਦਰ ਡੇ ਮਨਾਏ ਜਾ ਰਹੇ ਨੇ ਤੇ ਬਿਰਧ ਆਸ਼ਰਮਾਂ ਦੇ ਵਿੱਚ ਮਾਵਾਂ ਕਿੱਥੋਂ ਆ ਗਈਆਂ? ਇਹ ਵੀ ਤਾਂ ਮਾਵਾਂ ਹੀ ਨੇ। ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸੋਝੀ ਆ ਜਾਵੇ ਕਿ ਇਹ ਮਾਂ ਹੀ ਹੈ। ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਮਾਂ ਪਿਓ ਪਰਹਰ ਕਰੈ ਤਪ, ਵਣਖੰਡ ਭੂਲਾ ਫਿਰੇ ਅਜਾਣੀ। ਮਾਂ ਬਿਰਧ ਆਸ਼ਰਮ ਦੇ ਵਿੱਚ ਹੈ ਕਿ ਧੀਆਂ ਤੇ ਪੁੱਤਰ ਗੁਰਦੁਆਰਿਆਂ ਦੇ ਵਿੱਚ ਜਾ ਜਾ ਕੇ ਅਖੰਡ ਪਾਠ ਕਰਾਉਂਦੇ ਨੇ, ਲੰਗਰ ਲਾਉਂਦੇ ਨੇ। ਪਤਾ ਨਹੀਂ ਕਿੱਦਾਂ ਗੁਰੂ ਦੀ ਖੁਸ਼ੀ ਕਿੱਦਾਂ ਹਾਸਲ ਕਰ ਲੈਣਗੇ, ਇਸ ਗੱਲ ਦਾ ਤਾਂ ਸਮਝ ਨਹੀਂ ਆ ਰਹੀ।
ਜੀ ਬਿਲਕੁਲ, ਦਿਲ ਨੂੰ ਬਹਿਲਾਉਣ ਵਾਲੀ ਜਿਹੜੀ ਹੈ ਗੱਲ ਉਹ ਭਾਈ ਸਾਹਿਬ ਹੋਣਾਂ ਨੇ ਕੀਤੀ। ਭਾਵੁਕ ਹੋ ਗਏ ਨੇ ਉਹ ਵੀ, ਕਿਉਂਕਿ ਅੱਜ ਇੱਕ ਮਾਂ ਦਾ ਦੁੱਖ ਜੋ ਕਿ ਸਾਡੇ ਵੀ ਲਫ਼ਜ਼ ਜਿਹੜੇ ਨੇ ਉਹ ਵੀ ਨਹੀਂ ਬਿਆਨ ਕਰ ਰਹੇ। ਮਾਵਾਂ ਦੇ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਉਹ ਟਪਕ ਰਹੇ ਨੇ। ਬੱਚੇ ਹੋਣ ਦੇ ਬਾਵਜੂਦ ਵੀ ਅੱਜ ਬਿਰਧ ਆਸ਼ਰਮ ਦੇ ਵਿੱਚ ਉਹ ਮਾਵਾਂ ਬੈਠੀਆਂ ਨੇ ਜਿਹੜੀਆਂ ਬੇਸਹਾਰਾ ਨੇ, ਪਰ ਕਿਤੇ ਨਾ ਕਿਤੇ ਆਸ ਲੈ ਕੇ ਬੈਠੀਆਂ ਨੇ ਕਿ ਸਾਡੇ ਪਰਿਵਾਰ ਦਾ ਕੋਈ ਬੱਚਾ ਜਾਂ ਸਾਡੀ ਧੀ ਸਾਡੇ ਪਿੱਛੇ ਆਊਗੀ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।